ਮੇਰਾ ਪੁੱਤ ਪੁੱਤ ਬਾਈ ਮਾਰਦਾ ਮੇਰਾ ਪੁੱਤ ਪੁੱਤ ਬਾਈ ਮਾਰ ਤੇਰੇ ਕਹਿੰਦੇ ਹੁੰਦਾ ਹੁੰਦਾ ਨਾ ਬਾਜ ਮਾਰਦਾ ਉਹਨੂੰ, ਮੇਰੇ ਨਾਲ ਬਾਜ ਮਾਰਦਾ। ਓ ਰਵੀਰ ਆ ਜਾ ਓਏ। ਆ ਜਾ।
ਤੈਨੂੰ ਮੈਂ ਕਹਿੰਦੀ ਸੀ ਆਪਣੇ ਮੁੰਡੇ ਨੂੰ ਵੀ ਮਾਮੇ ਦੇ ਮੁੰਡੇ ਨੂੰ ਬਾਹਰ ਕੱਢਣਾ ਮੈਂ।
ਤਾਂ ਬੱਚੇ ਦਾ ਮੈਂ ਜਦੋਂ ਮੂੰਹ ਦੇਖਿਆ ਨਾ, ਤਾਂ ਮੂੰਹ ਦਾ ਖੂਨ ਨਾਲ ਭਰਿਆ ਪਿਆ ਸੀ ਉਹਦਾ। ਬੱਚੇ ਦਾ ਜਦੋਂ ਮੈਂ ਮੂੰਹ ਦੇਖਿਆ, ਮੈਨੂੰ ਉਹਨੂੰ ਦੇਖ ਕੇ ਉਹ ਬੰਦੇ ਨੂੰ ਤਰਸ ਨਹੀਂ ਆਇਆ ਉਹਨੂੰ। ਇੱਕ ਛੋਟਾ ਜਿਹਾ ਬੱਚਾ ਪੰਜ ਸਾਲ ਦਾ, ਉਹਨੇ ਕੀ ਵਿਗਾੜਿਆ ਸੀ ਇਹਦਾ? ਮੈਨੂੰ ਮਾਰ ਦਿੰਦਾ, ਮੇਰੇ ਪੁੱਤ ਨੂੰ ਛੱਡ ਦਿੰਦਾ। ਸਾਰਾ ਖੂਨੋ ਖੂਨ ਦਿੱਤਾ ਪਿਆ ਉਹਨੇ। ਮੈਂ ਇਹ ਚਾਹੁੰਦਾ ਵੀ ਉਹਨੂੰ ਛੇਤੀ ਤੋਂ ਛੇਤੀ ਉਹਨੂੰ ਫਾਂਸੀ ਤੇ ਚੜਾਇਆ ਜਾਵੇ, ਚੜਾਇਆ ਵੀ ਜਾਵੇ, ਸਾਹਮਣੇ ਚੜਾਇਆ ਜਾਵੇ, ਚਾਰ ਦੀਵਾਰੀ ਦੇ ਅੰਦਰ ਨਾ ਚੜਾਇਆ ਜਾਵੇ, ਤਾਂ ਕਿ ਕੱਲ੍ਹ ਨੂੰ ਉਹਨੇ ਕਿਸੇ ਹੋਰ ਨਾਲ ਨਾ ਇਹ ਕੰਮ ਹੋਵੇ। ਜਿੱਦਾਂ ਮੇਰੇ ਪੁੱਤ ਨਾਲ ਹੋਇਆ ਨਾ, ਬਾਕੀ ਕਿਸੇ ਹੋਰ ਦੇ ਪੁੱਤ ਨਾਲ ਐਦਾਂ ਹੋਵੇ। ਮੈਂ ਕਹਿੰਦਾ ਜਿਹੜੇ ਪ੍ਰਵਾਸੀ ਆ, ਇਹਨਾਂ ਨੂੰ ਪੰਜਾਬ ਚੋਂ ਬਾਹਰ ਕੱਢੋ। ਇਹ ਜਿਹੜੇ ਸੀਗੇ, ਜਿਹੜਾ ਜਿਹਨੇ ਕੀਤਾ ਉਹ ਵੀ ਬਿਹਾਰੀ ਸੀਗਾ ਭਈਆ, ਠੀਕ ਹੈ। ਤੇ ਇੱਕ ਉਹਨੇ ਨਾਂ ਲਿਆ ਲੇਡੀ ਦਾ, ਉਹ ਵੀ ਬਿਹਾਰੀ, ਪਿੰਕੀ ਨਾਂ ਆ। ਇੱਕ ਫੇਰ ਉਹਨੇ ਨਾਂ ਲਿਆ ਦੀਪੂ, ਉਹ ਵੀ ਬਿਹਾਰੀ। ਇਹ ਭਈਆਂ ਨੇ ਯਾਨੀ ਕਿ ਗਰੁੱਪ ਬਣਾਇਆ ਹੋਇਆ ਹੈ। ਨਹੀਂ, ਪੁਲਿਸ ਪ੍ਰਸ਼ਾਸਨ ਨੇ ਬਹੁਤ ਮੇਰਾ ਸਾਥ ਦਿੱਤਾ, ਮੇਰੇ ਨਾਲ ਜਾਣੀ ਦਿਨ ਰਾਤ ਖੜੇ ਰਹੇ ਆ ਉਹ। ਜਦੋਂ ਵੀ ਜਦ- ਜਦੋਂ ਮੈਂ ਫੋਨ ਕੀਤਾ ਨਾਲੇ ਹੀ ਪਹੁੰਚ ਗਏ ਆ। ਜੇ ਦੋ ਤਿੰਨਾਂ ਘੰਟਿਆਂ 'ਚ ਯਾਨੀ ਕਿ ਉਹਨੇ ਸਾਰਾ ਕੁਝ ਹੀ ਪਤਾ ਕਰ ਲਿਆ ਸੀਗਾ। ਮੈਂ ਉਹ ਉਹ ਬਹੁਤ ਵਧੀਆ ਯਾਨੀ ਕਿ ਕੰਮ ਕੀਤਾ ਉਹਨੇ।
ਤੇ ਹੁਣ ਬੱਚੇ ਦਾ ਸੰਸਕਾਰ ਕਰ ਦਿੱਤਾ ਜੀ?
ਹਾਂਜੀ, ਬੱਚੇ ਦਾ ਸੰਸਕਾਰ ਕੀਤਾ। ਤਾਂ ਬੱਚੇ ਦਾ ਮੈਂ ਜਦੋਂ ਮੂੰਹ ਦੇਖਿਆ ਨਾ, ਤਾਂ ਮੂੰਹ ਦਾ ਖੂਨ ਨਾਲ ਭਰਿਆ ਪਿਆ ਸੀ ਉਹਦਾ। ਬੱਚੇ ਦਾ ਜਦੋਂ ਮੈਂ ਮੂੰਹ ਦੇਖਿਆ, ਮੈਨੂੰ ਉਹਨੂੰ ਦੇਖ ਕੇ ਉਹ ਬੰਦੇ ਨੂੰ ਤਰਸ ਨਹੀਂ ਆਇਆ ਉਹਨੂੰ। ਇੱਕ ਛੋਟਾ ਜਿਹਾ ਬੱਚਾ ਪੰਜ ਸਾਲ ਦਾ, ਉਹਨੇ ਕੀ ਵਿਗਾੜਿਆ ਸੀ ਇਹਦਾ? ਮੈਨੂੰ ਮਾਰ ਦਿੰਦਾ, ਮੇਰੇ ਪੁੱਤ ਨੂੰ ਛੱਡ ਦਿੰਦਾ। ਸਾਰਾ ਖੂਨੋ ਖੂਨ ਦਿੱਤਾ ਪਿਆ ਉਹਨੇ।
ਮੈਂ ਇਹ ਚਾਹੁੰਦਾ ਵੀ ਉਹਨੂੰ ਛੇਤੀ ਤੋਂ ਛੇਤੀ ਉਹਨੂੰ ਫਾਂਸੀ ਤੇ ਚੜਾਇਆ ਜਾਵੇ, ਚੜਾਇਆ ਵੀ ਜਾਵੇ, ਸਾਹਮਣੇ ਚੜਾਇਆ ਜਾਵੇ, ਚਾਰ ਦੀਵਾਰੀ ਦੇ ਅੰਦਰ ਨਾ ਚੜਾਇਆ ਜਾਵੇ, ਤਾਂ ਕਿ ਕੱਲ੍ਹ ਨੂੰ ਨਾ ਕਿਸੇ ਹੋਰ ਨਾਲ ਨਾ ਇਹ ਕੰਮ ਹੋਵੇ। ਜਿੱਦਾਂ ਮੇਰੇ ਪੁੱਤ ਨਾਲ ਹੋਇਆ ਨਾ, ਬਾਕੀ ਕਿਸੇ ਹੋਰ ਦੇ ਪੁੱਤ ਨਾਲ ਨਾ ਇੱਦਾਂ ਹੋਵੇ। ਉਹਨੂੰ ਪਤਾ ਲੱਗੇ, ਉਹ ਕਰਨ ਤੋਂ ਪਹਿਲਾਂ ਸੋਚੂਗਾ ਜਿਹੜਾ ਕਰੂਗਾ ਵੀ ਹਾਂ ਵੀ ਮੇਰੇ ਨਾਲ ਇੱਦਾਂ ਹੋਣੀ ਆ। ਜੇ ਅੱਜ ਇਹ ਕੰਮ ਨਾ ਕੀਤਾ ਨਾ, ਤਾਂ ਫਿਰ ਇਹ ਕੰਮ ਹੁੰਦੇ ਹੀ ਰਹਿਣੇ ਆ। ਫਿਰ ਮੇਰੇ ਵਰਗੇ ਪਤਾ ਨਹੀਂ ਕਿੰਨੇ ਕੁ ਹੋਣੇ ਆ, ਹਰਵੀਰ ਪਤਾ ਨਹੀਂ ਕਿੰਨੇ ਕੁ ਜਾਣੇ ਆ, ਜੇ ਕੰਮ ਛੇਤੀ ਤੋਂ ਛੇਤੀ ਨਾ ਕੀਤਾ। ਮੈਂ ਇਹ ਕਹਿੰਦਾ ਜਿਹੜੇ ਪ੍ਰਵਾਸੀ ਆ, ਇਹਨਾਂ ਨੂੰ ਪੰਜਾਬ ਚੋਂ ਬਾਹਰ ਕੱਢੋ। ਇਹ ਜਿਹੜੇ ਸੀਗੇ, ਜਿਹੜਾ ਜਿਹਨੇ ਕੀਤਾ ਉਹ ਵੀ ਇਹ ਬ- ਬਿਹਾਰੀ ਸੀਗਾ ਭਈਆ, ਠੀਕ ਹੈ, ਤੇ ਇੱਕ ਉਹਨੇ ਨਾਂ ਲਿਆ ਲੇਡੀ ਦਾ, ਉਹ ਵੀ ਬਿਹਾਰੀ, ਪਿੰਕੀ ਨਾਂ ਆ ਉਹਦਾ। ਇੱਕ ਫੇਰ ਉਹਨੇ ਨਾਂ ਲਿਆ ਦੀਪੂ, ਉਹ ਵੀ ਬਿਹਾਰੀ। ਇਹ ਭਈਆਂ ਨੇ ਜਾਣੀ ਕਿ ਗਰੁੱਪ ਬਣਾਇਆ ਹੋਇਆ ਹੈ। ਇਹ ਮੈਨੂੰ ਲੱਗਦਾ ਇਹ ਜਿਹੜੀ ਚੀਜ਼ ਇਹਨੇ ਕੀਤੀ ਆ, ਇਹਨੀ ਪਹਿਲਾਂ ਕੋਈ ਸਿਵਿਆਂ 'ਚ ਲੈ ਕੇ ਗਿਆ, ਇਹ ਨਹੀਂ ਕੁਛ ਉਹਦੀ ਜਿੱਦਾਂ ਦੇ ਕਰਦੇ ਹੁੰਦੇ ਟੂਣੇ ਟੋਟਕੇ ਜਾਂ ਉਹ ਕੀਤੇ ਆ। ਫੇਰ ਉਹ ਜਨਾਨੀ ਨੇ ਬੰਦੇ ਨੂੰ ਉਹਨੂੰ ਸੌਂਪਤਾ ਜਿਹਨੇ ਨਸ਼ਾ ਕੀਤਾ ਸੀ, ਉਹ ਬੰਦੇ ਨੇ ਫੇਰ ਇਹ ਕੰਮ ਕੀਤਾ।
ਜਿਹੜੀ ਦੁਕਾਨ ਤੋਂ ਕਹਿੰਦੇ ਸੀ ਕੋਈ ਸਮਾਨ ਲਿਆ?
ਉਹ ਜੀ ਉਹ ਇੱਕ ਕੇਲਿਆਂ ਵਾਲਾ ਆ, ਕਿਹੜਾ ਹੈ, ਬਲਰਾਮ ਕਿੱਲਿਆਂ ਵਾਲਾ, ਠੀਕ ਹੈ ਜੀ।
ਬਲਰਾਮ, ਕਿਹੜਾ ਬਲਰਾਮ?
ਉਹਦੀ ਦੁਕਾਨ ਤੋਂ ਇਹਨੇ ਪਹਿ- ਸਕੂਟਰੀ ਲਈ ਸੀ, ਉਹਦੀ ਸਕੂਟਰੀ ਸੀਗੀ, ਉੱਥੇ ਕੰਮ ਕਰਦਾ ਸੀਗਾ ਬਲਰਾਮ ਦੀ ਦੁਕਾਨ ਤੇ। ਉੱਥੋਂ ਸਕੂਟਰੀ ਲੈ ਕੇ ਮੁੜ ਕੇ ਸਾਡੇ ਮੇਰੇ ਮੁੰਡੇ ਨੂੰ ਉੱਥੋਂ ਲਿਆ ਕੇ ਸਕੂਟਰੀ ਫੇਰ ਉੱਥੇ ਖੜੀ ਕਰਿਆ ਆ।
ਹੁਣ ਮੰਗ ਕੀ ਆ? ਸਾਡੀ ਸਾਰਿਆਂ ਦੀ ਇਹ ਮੰਗ ਆ ਕਿ ਆਪਾਂ ਫਾਸਟ ਟਰੈਕ ਕੋਰਟ ਤੇ ਸਰਕਾਰ ਪ੍ਰਸ਼ਾਸਨ ਕੇਸ ਚਲਾਵੇ ਤੇ ਜਲਦ ਤੋਂ ਜਲਦ।
ਹਾਂ ਹਾਂਜੀ, ਮੈਨੂੰ ਜੀ ਮੈਨੂੰ ਸਰਕਾਰ ਤੋਂ ਇਹੀ ਆ, ਕੋ- ਜੱਜ ਸਾਹਿਬ ਤੋਂ ਵੀ ਇਹੀ ਆ ਵੀ ਇਹਨੂੰ ਫਾਸਟ ਤੋਂ ਫਾਸਟ, ਜਿਹੜਾ ਫਾਸਟ ਟਰੈਕ ਲਾ ਕੇ ਇਹਨੂੰ ਕੇਸ ਨੂੰ ਯਾਨੀ ਕਿ ਦਿਨਾਂ 'ਚ ਨਿਬੇੜਿਆ ਜਾਵੇ, ਮਹੀਨਿਆਂ 'ਚ ਨਹੀਂ, ਨਹੀਂ ਇਹਨੂੰ ਦਿਨਾਂ 'ਚ ਦਿਨਾਂ 'ਚ ਨਿਬੇੜਿਆ ਜਾਵੇ ਇਹਨੂੰ।